ਹਾਂਜੀ, welcome ਕਰਦੇ ਹਾਂ ਜੀ ਆਪਣੇ ਚੈਨਲ Punjabi Raju Family ਤੇ। ਉਮੀਦ ਕਰਦੇ ਹਾਂ ਕਿ ਸਾਰੇ ਚੜ੍ਹਦੀ ਕਲਾ ਚ ਹੋਵੋਗੇ। ਅੱਜ ਜਸ਼ਮਨ ਸਕੂਲ ਤੋਂ ਆ ਗਿਆ ਸੀ ਤੇ ਅਸੀਂ ਸ਼ਾਮ ਨੂੰ ਆ ਕੇ ਘੁੰਮਣ। ਪਹਿਲਾਂ ਇਹਨੇ ਪੜ੍ਹ ਲਿਆ ਸੀ ਇਹ ਤੇ ਟੈਸਟ ਚੱਲਦੇ ਨੇ, ਤੇ ਪਹਿਲਾਂ ਇਹ ਪੜ੍ਹ ਲਿਆ ਪਹਿਲਾਂ ਇਹ ਪੜ੍ਹ ਲਿਆ ਸੀ ਤੇ ਹੁਣ ਆ ਗਿਆ ਮੇਰੇ ਨਾਲ ਘੁੰਮਣ। ਕਹਿੰਦਾ ਪਾਪਾ ਘੁੰਮ ਕੇ ਆਉਣਾ ਸਾਈਕਲੀ ਤੇ। ਪਹਿਲਾਂ ਸ਼ਾਰਟਸ ਬਣਾਈਆਂ ਨੇ, ਇਹਦੀ ਸ਼ਾਰਟ ਪਾਉਣ ਦਾ ਸਾਈਕਲ ਤੇ ਸਟੰਟ ਕਰਦੇ ਦੀ, ਤੇ ਹੁਣ ਆ ਗਿਆ ਮੋਟਰ ਤੇ। ਮੋਟਰ ਚੱਲ ਰਹੀ ਸੀ, ਇਹਨੂੰ ਵਧੀਆ ਲੱਗਦਾ ਜਦੋਂ ਪਾਣੀ ਚੱਲਦੀ ਹੁੰਦੀ ਆ ਮੋਟਰ। ਜੇ ਖੜੀ ਹੁੰਦੀ ਆ ਉਦੋਂ ਇਹ ਬੜਾ ਸੈਡ ਜਿਹਾ ਹੁੰਦਾ ਵੀ ਮੋਟਰ ਅੱਜ ਪਾਪਾ ਖੜੀ ਆ, ਜੀ ਨਹੀਂ ਲੱਗਦਾ ਹੈਗਾ। ਪਰ ਅੱਜ ਮੋਟਰ ਚੱਲ ਰਹੀ ਸੀ ਤੇ ਬੱਚਿਆਂ ਨੂੰ ਵੈਸੇ ਵੀ ਪਾਣੀ ਪਸੰਦ ਹੁੰਦਾ। ਹਾਂਜੀ, ਕਿਵੇਂ ਲੱਗਿਆ ਜੀ?
ਹਾਂ, ਵਧੀਆ, ਠੰਡਾ ਠੰਡਾ।
ਠੰਡਾ ਪਾਣੀ ਨਹਾਉਣਾ? ਨਲਾ ਦਈਏ? ਨਲਾ ਦਿੰਦੇ ਆ। ਜਦੇ ਦੇਖ ਲਈ ਬੁਖਾਰ ਹੋ ਜਾਣਾ ਰਾਤ ਨੂੰ, ਜ਼ੁਕਾਮ ਹੋ ਜਾਣਾ, ਖੰਘ ਹੋ ਜਾਣੀ ਆ, ਗਲਾ ਵੀ ਪੱਕ ਜਾਂਦਾ ਹਨਾ।
ਹਮ, ਹਮ,
ਦੇਖੀ ਨਲਾ ਕੇ ਚੱਲ ਫੇ ਮਾਰ ਚੁੱਭੀ ਇਹਦੇ ਵਿੱਚ।
ਹਮ।
ਕੀ ਮਾਰੇਗਾ?
ਚੱਲ।
ਛਾਲ।
ਹਾਂ।
ਹਾਂ, ਚੁੱਭੀ ਕਹਿੰਦੇ ਨੇ, ਚੁੱਭੀ ਮਾਰਨਾ। ਅਸੀਂ ਕਹਿੰਦੇ ਛੋਟੇ ਹੁੰਦੇ ਔਲੇ ਚੁੱਭੀ ਮਾਰੀ।
ਹਾਂ।
ਦੇਖ ਲਾ, ਮਾਰ ਲਾ, ਹੱਥ ਲਾ ਕੇ ਦੇਖ ਪਹਿਲਾਂ ਪਾਣੀ ਕਿਵੇਂ ਠੰਡਾ ਕਰ। ਠੀਕ ਹੈ, ਨਾਰਮਲ ਆ?
ਠੀਕ ਆ।
ਠੀਕ ਨਹੀਂ, ਠੰਡਾ ਪਿਆ ਯਾਰ ਪਾਣੀ ਦਾ ਪੂਰਾ ਠੰਡਾ ਪਿਆ। ਘਰੇ ਤਾਂ ਕਹਿੰਦਾ ਨਾ ਵੀ ਪਾਪਾ ਮੋਟਰ ਦਾ ਪਾਣੀ ਠੰਡਾ, ਵੀ ਟੈਂਕੀ ਦੇ ਪਾਣੀ ਨਾਲ ਨਹਾਈਏ। ਇਹ ਚ ਪਾ ਲਾ,
ਓਏ।
ਆ ਖਾਲ ਦੇ ਲੈ, ਇਹ ਚ ਪਾ ਲਾ ਖਾਲ ਚ। ਜਸ਼ਮਨ, ਖਾਲ ਕਿਹੜਾ ਹੁੰਦਾ?
ਆ ਲੈ।
ਹੂੰ, ਦੇਖ ਕਿੱਡਾ ਖਾਲ ਆ, ਕਿੱਥੇ ਤੱਕ ਜਾਂਦਾ, ਉਹ ਤੇ ਜਾਂਦਾ ਆਪਣਾ।
ਉਹ।
ਦੇਖ ਲਾ ਕਿੱਥੇ ਜਾਂਦਾ ਹਨਾ।
ਆ ਤਾਂ ਨਹੀਂ ਖਾ ਹੁੰਦਾ, ਉਹ ਹੁੰਦਾ ਹਨਾ।
ਉਹ ਇਹ ਵੀ ਖਾਲ ਆ ਬੇਟੇ, ਜਿੱਥੋਂ ਚੱਲ ਪਿਆ ਖਾਲ ਹੀ ਚੱਲ ਰਿਹਾ ਹੁਣ।
ਆ ਵੀ ਖਾਣਾ।
ਇੱਥੇ ਪਾਣੀ ਪਾ ਲਾ, ਤੇ ਪਾ ਲਾ ਲੱਤਾਂ।
ਗੰਦਾ ਉਹ।
ਨਹੀਂ ਨਹੀਂ, ਗੰਦਾ ਕਿੱਥੇ ਹੁੰਦਾ ਪੁੱਤ, ਖੜ ਖੜੇ ਚ ਹੌਲੇ ਤਿਲਕਣਾ ਇਹ, ਤਿਲਕ ਤਿਲਕਦਾ।
ਚੱਲ ਇੱਧਰ ਆ।
ਹਾਂ, ਇਹ 'ਚ ਹਰਿਆਈ ਜੰਮੀ ਹੋਈ ਹੈ ਨਾ ਬਹੁਤ ਜ਼ਿਆਦਾ। ਦੇਖ ਕਿੰਨੀ ਹਰਿਆਈ ਆ
ਇਹ ਗੰਦਾ ਹੋਊਗਾ, ਮੈਂ ਦੂ
ਇਹਦੇ ਵਿੱਚ ਵੀ। ਖੜ ਜਾ, ਚੁੱਪ।
ਪਾਪਾ, ਮੈਂ ਦੂਸਰਾ ਜਾਣਾ ਪਾਪਾ।
ਨਹੀਂ ਜਾਂਦਾ ਕਿਤੇ, ਨਹੀਂ ਜਾਂਦਾ ਤੂੰ। ਤੂੰ ਨਾ ਗਿਰ ਜੀ ਚੌੜ ਚੌੜ ਚ।
ਪਾਪਾ, ਏਦਾਂ ਨਾ ਤੱਕ ਰਿਹਾ ਉਹ ਕੁਛ।
ਹਾਂ, ਪਾਣੀ ਦਾ ਕਰਿਆ। ਅੱਛਾ, ਇੰਨਾ ਤੇਜ਼ ਆ ਪਾਣੀ ਆ। ਚੁੱਗੇ ਜਾ ਜਾ, ਚੱਲ ਚੁੱਗੇ ਚੱਲ, ਦੇ ਦਿਆਂ ਚ।
ਮੇਰੇ ਵੀ ਦਿਖਾ ਦੇ।
ਹਾਂਜੀ ਹਾਂਜੀ, ਉਹਨੂੰ ਹੱਥ ਪਾ ਲਈ ਪਤਾ ਨਾ।
ਹੂੰ। ਆ ਇਹਨੂੰ।
ਹਾਂ, ਔਲੂ ਨੂੰ ਹੱਥ ਪਾ ਲਈ, ਔਲੂ ਨੂੰ ਹੱਥ ਪਾ ਕੇ ਖੜ ਜਾ ਵਿੱਚ, ਖੜ ਜਾ ਯਾਰ।
ਨਾ।
ਔਲੂ ਨੂੰ ਹੱਥ ਪਾ ਕੇ ਕਿੱਡੀ ਗੱਲਾਂ ਦੀ ਗੱਲ ਆ।
ਦੂੰਗਾ।
ਲੈ ਹਾਂ, ਉਹ ਕਹਿੰਦਾ ਮੈਂ ਇਹਦੇ ਚ ਨਹਾਉਣਾ ਔਲੂ ਚ,
ਇਹਦੇ ਵਿੱਚ ਨਹੀਂ, ਸੱਚੀ ਨਹੀਂ, ਇਹਦੇ ਵਿੱਚ ਨਹੀਂ ਬੈਠ ਹੁੰਦਾ।
ਹੈ ਨਾ। ਹੌਲੀ ਹੌਲੀ ਗਾਹਾਂ ਵੱਧ ਰਿਹਾ।
ਹਾਂ।
ਹੂੰ,
ਚੱਲਣਾ।
ਜੈਸੇ ਜੀ ਕਰਦਾ ਨਹਾਉਣ ਨੂੰ ਬਹੁਤ ਹਨਾ?
ਬਹੁਤ ਹੀ ਕਰਦਾ ਮੇਰਾ ਮੈਨੂੰ ਮਜ਼ਾ ਬਹੁਤ ਆਉਂਦਾ।
ਮੇਰਾ ਵੀ ਕਰਦਾ ਯਾਰ ਨਹਾਉਣ ਨੂੰ। ਅੱਛਾ, ਨਹਾ ਲਈਏ ਫਿਰ
ਹਾਂਜੀ, ਨਹੀਂ ਆਉਂਦਾ।
ਹੈ? ਚੱਲ ਬਸ ਕਰ ਹੁਣ, ਨਿਕਲਿਆ ਬਾਹਰ। ਚੱਲੀਏ ਹੁਣ ਜਸ, ਚੱਲੀਏ ਚੱਲੀਏ ਹੋਰ ਨਹਾਉਣਾ।
ਸਹੀ ਬਾਬਾ, ਉਹਦਾ ਮੇਰਾ ਬਦਨ ਨਹੀਂ ਜ਼ਿਆਦਾ
ਹਾਂਜੀ, ਅੱਛਾ, ਪਰ ਠੰਡਾ ਪੁੱਤ ਇਹਨੇ ਹੁਣ ਬਾਹਰ ਨਿਕਲਿਆ। ਮੈਂ ਤਾਂ ਕਹਿੰਦਾ ਵਿੱਚ ਨਾ ਉਤਰੀ, ਨਿੱਕਰ ਤੇਰੀ ਗਿੱਲੀ ਹੋਣੀ ਹੈ, ਘਰੇ ਨਹੀਂ ਤਾਂ ਜਾਣਾ ਕਿ ਸੰਗਦੇ ਨੇ
ਹੈ। ਨਾ
ਰਸਤੇ 'ਚ ਹਨਾ। ਹਾਂ, ਖੜ ਜਾ, ਸਾਈਕਲ ਹੀ ਚੱਲੀਏ ਘਰ ਨੂੰ ਹੁਣ, ਸੱਟਾਂ ਦਿਖਾ ਲਈਆਂ ਤੇ
ਉਹ ਤੇਰੀ ਤੇਰੀ ਘੱਟ
ਘੁਮਾ ਲੈ ਇਹਨੂੰ।
ਆ ਦੇਖੋ।
ਲੈ ਆਹ ਸਟੰਟ ਬਾਜੀ, ਇਹ ਇਹ ਸਿੱਖੋ ਜਿੰਨੀ ਮਰਜ਼ੀ, ਵੱਧ ਤੋਂ ਵੱਧ ਕਰਦਾ ਸਟੰਟ ਬਾਜੀਆਂ।
ਵਾਹ, ਮੇਰੇ ਪੈਰ ਵੀ ਲੱਗਦੇ ਨੇ ਉੱਤੇ।
ਹੂੰ, ਚੱਲ ਚੱਲ ਉੱਥੇ ਨੂੰ। ਇੱਕ ਮਿੰਟ, ਉਹ ਥੋੜਾ ਅਸੀਂ ਅੱਗੇ ਆ ਕੇ ਘੁੰਮਣ। ਇੱਥੇ ਆ ਜਗ੍ਹਾ ਪਈ ਆ, ਥੋੜਾ ਗਰਾਊਂਡ ਜਿਹਾ ਵਾਂਗੂ ਪਿਆ ਉਰੇ। ਜੈਸੇ ਮੈਂ ਇੱਥੇ ਆ ਕੇ ਅੱਗੇ ਸਟੰਟ ਵਧੀਆ ਕਰਦਾ। ਹੁਣ ਬਸ ਗਿੱਲਾ ਵੱਧਾ ਉਰੇ, ਅੱਗੇ ਤਾਂ ਸਾਰੇ ਸੁੱਕਾ ਪਿਆ ਹੁੰਦਾ। ਜਿੱਥੇ ਸੁੱਕੇ ਸੁੱਕੇ ਚ ਲਾ ਲਾ ਗੇੜੇ ਯਾਰ, ਸੁੱਕੇ ਸੁੱਕੇ ਲਾ ਲਾ, ਗਿੱਲਾ ਪਿਆ ਸਾਰੇ ਯਾਰ।
ਕਿੱਥੇ ਕਿੱਥੇ ਲਾਉਣਾ
ਹਾਂ, ਬਰਸਾਤਾਂ ਤੋਂ ਪਹਿਲਾਂ ਦੇ ਅਸੀਂ ਉਰੇ ਆਏ ਹੋਏ ਆ। ਅੱਗੇ ਤਾਂ ਉਰੇ ਵਧੀਆ ਟਰੈਕ ਜਿਹਾ ਬਣ ਜਾਂਦਾ, ਗੇੜੇ ਗੂੜੇ ਸੋਹਣੇ ਲੱਗ ਜਾਂਦੇ ਨੇ ਸਾਡੇ ਉਰੇ।
ਕਸਟਾ ਫਲੈਸ਼ ਲਾਣੀ ਗੱਡੀਆਂ।
ਆ ਜਾ, ਆ ਜਾ ਉਰੇ, ਤੈਨੂੰ ਕੈਂਡੀ ਦੇਈ ਆ, ਤੈਨੂੰ ਇੱਕ ਕੈਂਡੀ ਖਾ ਲਾ, ਚਾਕਲੇਟ ਹੀ ਆ। ਕਿਹੜੀ ਲੈਣੀ ਆ?
ਹਾਂ ਹਾਂ
ਉਹ ਜਾ ਤੇਰੇ ਯਾਰ, ਥੱਲੇ ਕਰਾਤੀ। ਚੱਕੋ, ਹੁਣ ਨਾ ਕਰਾਈ ਦੁਬਾਰਾ। ਖਾ ਕੇ ਦੱਸ ਟੇਸਟ ਕਿਦਾਂ ਦਾ ਇਹਦਾ ਲੱਗਿਆ।
ਤੇ
ਹੂੰ, ਹਾਂਜੀ,
ਵਨ
ਬੋਲ ਵੀ ਨਹੀਂ ਹੁੰਦਾ ਇੰਨੀ ਟੇਸਟ ਆਉਂਦਾ ਵਧੀਆ ਹੈ। ਕਿੱਦਾਂ ਲੱਗਿਆ?
ਬ ਬ
ਬਹੁਤ ਵਧੀਆ ਕਿ ਬਹੁਤ ਮਾੜਾ?
ਬਹੁਤ ਵਧੀਆ।
ਚੱਲ ਇਦੋਂ ਪਹਿਲਾਂ ਕਿ ਦੂਜੀ ਦਾ ਨਾਮ ਮੈਂ ਖਾ ਲੈਣਾ। ਆ ਦੇਖ ਲਓ ਬੰਦੇ ਦੇ ਸਟੰਟ ਇਹਦੇ। ਆਏਂ ਇੱਕ ਮੋਟਰਸਾਈਕਲ ਆ ਗਿਆ ਪਤਾ, ਇਹ ਹੱਥ ਫੜ ਲਾ ਦੋ ਮਿੰਟ, ਲੰਘ ਜਾਣ ਦੇ ਇਹਨੂੰ ਪਹਿਲਾਂ। ਚੱਲ
ਹਾਥੀ ਦਾ ਇੱਧਰ ਨੂੰ ਆਉਂਦਿਆ ਹਾਥੀ ਦਾ ਇੱਧਰ ਨੂੰ ਆਉਂਦਿਆ
ਹੈ। ਅੱਛਾ,
ਡੰਟਰ।
ਅਸੀਂ ਆ ਗਏ ਜੀ ਘੱਟੋ ਘੱਟ ਘਰ ਤੋਂ ਤਿੰਨ ਕਿਲੋਮੀਟਰ ਅੱਗੇ। ਤਿੰਨ ਕਿਲੋਮੀਟਰ ਅਸੀਂ ਮੁੜ ਜਾਣਾ ਤੇ ਘਰ ਤੋਂ ਲੈ ਕੇ ਤਿੰਨ ਕਿਲੋਮੀਟਰ ਮੁੜਨਾ ਅਸੀਂ।
ਹੈਂ? ਦੋ ਕਿਲੋਮੀਟਰ ਦੂਰ ਆ, ਦੋ ਕਿਲੋਮੀਟਰ ਦੂਰ, ਦੋ ਕਿਲੋਮੀਟਰ ਦੂਰ ਆ ਗਏ।
ਤੇ ਨਾਲ ਤਾਂ ਜਸ਼ਮਨ ਦੀ ਐਕਸਰਸਾਈਜ਼ ਹੋਣੀ ਹੈ, ਨਾਲੇ ਇਹਦਾ ਮਨ ਖੁਸ਼ ਹੋ ਜਾਣਾ। ਤਿੰਨ ਕਿਲੋਮੀਟਰ ਹੈ ਆ, ਵਿੱਚ ਪਾ ਕੇ ਤਿੰਨ ਕਿਲੋਮੀਟਰ ਹੋ ਜਾਣਾ ਪੁੱਤ।
ਆ ਤੇ ਨਾ ਮੈਨੂੰ ਪਾਪਾ ਕਣੀ ਮਾਰਨ ਲੱਗ ਗਏ।
ਹਾਂ, ਇਹ ਵਿੱਚ ਪਾ ਕੇ ਤਿੰਨ ਕਿਲੋਮੀਟਰ। ਦੇਖ ਲਾ, ਭੇਜਣਾ ਕਿ ਜਾਣਾ ਘਰ ਨੂੰ? ਗਾਹਾਂ ਤੋਂ ਅੱਗੇ ਵਧੀਆ ਨਾ ਚੱਲੀਏ। ਪੂਰਾ ਲਿਆ ਸਾਈਕਲ ਹੁਣ ਜਸ਼ਮਨ ਨੇ ਪੂਰਾ ਐਨ ਖੁਸ਼ ਆ ਹੁਣ। ਇਹਨੂੰ ਆਹੀ ਚੀਜ਼ਾਂ ਚਾਹੀਦੀਆਂ ਹੁੰਦੀਆਂ ਨੇ, ਬਾਹਰ ਘਰੇ ਰਹਿ ਕੇ ਘੱਟ ਖੁਸ਼ ਆ। ਸ਼ਾਮ ਨੂੰ ਇਹਨੂੰ ਬਸ ਅੱਧਾ ਘੰਟਾ ਦੇ ਦਿਓ ਆਪਣਾ, ਇਹ ਹੈਪੀ ਆ। ਮੌਸਮ ਵੀ ਬਹੁਤ ਵਧੀਆ, ਕੂਲ ਆ, ਬੱਦਲਵਾਈ ਹੋਈ ਹੋਈ ਆ, ਘੁੰਮਣ ਦਾ ਬੱਚਿਆਂ ਨੂੰ ਮਜ਼ਾ ਆਉਂਦਾ ਅੱਜ ਕੱਲ੍ਹ ਇਹ ਜਿਹੇ ਮੌਸਮ 'ਚ। ਚੱਲ ਹੁਣ ਖਾ ਲੈਣਗੇ ਘਰੇ ਜਾ ਕੇ ਰੋਟੀ ਤੇ ਪੈ ਜਾਣਗੇ। ਆ ਤੇਰੀ ਬੈਲ ਜੀ ਵੱਜਦੀ ਹੈ ਨਹੀਂ, ਮੂਹਰੇ ਬੱਚੇ ਜਾਂਦੇ ਨੇ।
ਪਾਪਾ ਬਹੁਤ ਟੇਸਟੀ ਆ ਹਨਾ?
ਹਾਂਜੀ, ਹੂੰ ਇੱਕ ਕੈਂਡੀ ਜਸ਼ਮਨ ਲੈ ਲਈ, ਇੱਕ ਲੈ ਲਈ ਮੈਂ। ਕੈਂਡੀ ਬੜੀ ਟੇਸਟੀ ਆ।
ਦਵਾਈ ਦਵਾਈ ਆ
ਹੂੰ ਦਵਾਈ ਤੋਂ ਜਿਹੜੇ ਚਾਚੂ ਲੈ ਕੇ ਆਏ ਆ,
ਤਾਂ ਇੰਨੀ ਟੇਸਟੀ ਆ।
ਤਾਂ ਹੀ ਤਾਂ ਮੈਂ ਛੇਤੀ ਖਾਧੀ ਆ। ਮੈਂ ਕਹਿੰਦੇ ਜੇ ਪਹਿਲਾਂ ਖਾ ਲਈ ਇਹਨੇ, ਆਪਾਂ ਦੂਜੀ ਮੈਂ ਖਾਊਂਗਾ। ਆਪਾਂ ਹਿੰਮਤ ਮਾਰਦੀ। ਇਹਨਾਂ ਕਿਉਂ ਨਿਆਣਾ ਇਹ ਬਹੁਤ ਚਾਕਲੇਟ ਖਾਂਦਾ ਰਹਿੰਦਾ, ਕੈਂਡੀ ਖਾਂਦਾ ਰਹਿੰਦਾ ਬਿਲਕੁਲ।
ਇੱਕ ਹੋਰ ਲੈ ਕੇ ਆਏ ਆ।
ਹਾਂ, ਕਦੇ ਨਹੀਂ ਦਿੰਦਾ ਹੈਗਾ। ਜੇ ਲੇਜ਼ ਖਾਂਦਾ ਹੋਵੇ ਨਾ, ਜੇ ਕਹਿੰਦਾ ਲੇਜ਼ ਦੇ ਦੇ ਪੁੱਤ, ਸਾਰੇ ਛੋਟਾ ਪੀਸ ਲੱਭੂਗਾ ਵੀ ਕਿਹੜਾ ਉਹ ਦਊ ਪਾਪਾ ਨੂੰ ਆਪਣੇ। ਉਹ ਪਿਆਰ ਪਾਪਾ ਨੂੰ ਬਹੁਤ ਕਰਦਾ
ਦੇ।
ਹੈਨਾ। ਚਲੋ ਅਸੀਂ ਵੀਡੀਓ ਇੱਥੇ ਕਰਦੇ ਹਾਂ ਸਮਾਪਤ। ਪਲੀਜ਼ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਕਰਿਓ ਤੇ ਦੱਸਿਓ ਸਾਡੀ ਵੀਡੀਓ ਕਿੱਦਾਂ ਦੀ ਲੱਗੀ। ਅਸੀਂ ਹੁਣ ਹਰ ਰੋਜ਼ ਬਲੌਗ ਪਾਵਾਂਗੇ, ਸਾਡੇ ਨਾਲ ਜੁੜੇ ਰਹੋ। ਮਿਲਦੇ ਹਾਂ ਅਗਲੀ ਵੀਡੀਓ 'ਚ। Thank you, bye.